ਆ ਭੈਣ ਦੀ ਬੁੱਧੀ ਹੋਵੇ। ਆ ਨਾ ਮੰਮੀ ਮੈਨੂੰ ਛੱਡ ਦੋ। ਆ ਭੈਣ ਦੀ ਬੁੱਧੀ ਹੋਵੇ। ਮਾਰ ਦਿੱਤਾ, ਮਾਰਦਾ।
ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਮੌਜੂਦ ਹਾਂ ਅਸੀਂ ਸਰਕਾਰੀ ਹਸਪਤਾਲ ਜੀਰਾ ਦੇ ਵਿੱਚ, ਜਿੱਥੇ ਕਿ ਦੋ ਪੇਸ਼ੈਂਟ ਨੇ, ਮਾਵਾਂ ਧੀਆਂ, ਜੇ- ਜਿਹੜੇ ਕਿ ਪੀਰ ਮੁਹੰਮਦ ਦੇ ਰਹਿਣ ਵਾਲੇ ਨੇ। ਬਲਾਕ ਮਖੂ ਦੇ ਵਿੱਚ ਪਿੰਡ ਪੈਂਦਾ ਇਹ, ਵਿਧਾਨ ਸਭਾ ਹਲਕਾ ਜੀਰਾ ਦਾ ਪਿੰਡ ਹੈ। ਅਹ ਜਿਨ੍ਹਾਂ ਨੂੰ ਕੁਝ ਪਰੇਸ਼ਾਨੀ ਆ ਰਹੀ, ਜਿਨ੍ਹਾਂ ਦੀ ਕੁੱਟਮਾਰ ਕੀਤੀ ਗਈ ਹੈ। ਕੀ ਕਾਰਨ ਹੈ ਇਹਨਾਂ ਦੀ ਕੁੱਟਮਾਰ ਕਰਨ ਦੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਕੀ ਨਾਮ ਤੁਹਾਡਾ?
ਮਿੰਦਰ ਕੌਰ।
ਅਹ ਕਿਹੜਾ ਪਿੰਡ ਆ?
ਪੀਰ ਮੁਹੰਮਦ।
ਕੀ ਗੱਲ ਕੀ ਹੈ, ਇੱਥੇ ਹਸਪਤਾਲ 'ਚ ਦਾਖਲ ਬੈਠੇ ਹੋ, ਕੀ ਕਾਰਨ ਆ?
ਇਹ ਕਾਰਨ ਸਾਡੀ ਮਤਲਬ ਪੈਲੀ ਸਾਡੀ ਮਾਲਕੀ ਆ ਤੇ ਇਹਨਾਂ ਨੇ ਮਤਲਬ ਧੱਕੇ ਨਾਲ ਲਵਾ ਲਈ ਸੀ, ਤੇ ਉਹ ਜਦੋਂ ਅਸੀਂ ਇਹਨਾਂ ਨੂੰ ਰੋਕਾ ਵੀ ਝੋਨਾ ਝੋਨਾ ਨਾ ਲਾਇਆ ਸੀ ਤੇ ਰੋਕਿਆ ਵੀ ਝੋਨਾ ਨਾ ਵੱਢਿਓ, ਤੇ ਉਹਨਾਂ ਮੁੰਡੇ ਲਿਆ ਕੇ ਸਾਡੇ ਮਤਲਬ ਗਲ ਪਾਸੇ ਸੱਟਾਂ ਸੁੱਟਾਂ ਲਾਈਆਂ।
ਕੌ- ਕੌਣ ਆ ਭੈਣ ਜੀ, ਕੌਣ ਆ ਉਹ?
ਉਹ ਮੇਰੀ ਜਠਾਣੀ ਦੇ ਦੋ ਤਾਂ ਭਰਾ ਸੀ ਤੇ ਦੋ ਭਤੀਜੇ ਆ ਤੇ ਦੋ ਇਹਦੇ ਮੁੰਡੇ ਆ ਤੇ ਇੱਕ ਇਹਦੀ ਨੂੰਹ ਦਾ ਭਰਾ ਸੀ।
ਕੋਈ ਨਾਂ ਹੈ ਉਹਨਾਂ ਦਾ?
ਹਾਂ, ਨਾ ਉਹਨਾਂ ਦੇ ਇਹ ਦੋ ਮੁੰਡਿਆਂ ਦੇ ਤਾਂ ਨਾਂ, ਇੱਕ ਦਾ ਨਾਂ ਵੰਸ਼ਾ ਤੇ ਇੱਕ ਦਾ ਨਾਮ ਮੈਨੂੰ ਕੀ ਸੀ, ਅੰਸ਼ ਇੱਕ ਦਾ ਨਾਂ ਹੈ, ਤੇ ਇੱਕ ਮਨਦੀਪ ਸਿੰਘ ਆ ਮੇਰੀ ਜਠਾਣੀ ਦੇ ਮੁੰਡੇ ਦਾ ਨਾਂ, ਤੇ ਇੱਕ ਦਾ ਨਾਂ ਮੀਤੂ ਆ ਤੇ ਇੱਕ ਪੰਮਾ ਹੈਗਾ ਸੀ ਵੀ ਜਿਹੜੇ ਗਲ ਪਏ ਸੀ ਸਾਰੇ। ਤੇ ਬਾਕੀ ਇਹਦਾ ਨਾਂ ਮੈਨੂੰ ਦੋ ਤਿੰਨਾਂ ਦਾ ਨਾਂ ਨਹੀਂ ਪਤਾ ਮੈਨੂੰ।
ਇਸ ਦੀ ਠੀਕ ਹੈ। ਇਹ ਕਿੰਨੇ ਕੁ ਚਿਰ ਦਾ ਮਸਲਾ ਚੱਲੀ ਜਾਂਦਾ ਜਿਹੜਾ ਕਿ ਇਹ ਇਹ ਦੋ ਕਨਾਲ ਜਗ੍ਹਾ ਤੁਹਾਡੀ, ਝੋਨਾ ਤੁਸੀਂ ਬੀਜਿਆ, ਤੁਸੀਂ ਬੀਜਿਆ ਸੀ ਇਹ?
ਹਾਂਜੀ। ਨਹੀਂ, ਝੋਨਾ ਅਸੀਂ ਅੰਮ੍ਰਿਤਸਰ ਗਏ ਸੀ ਝੋਨਾ ਲਾਉਣ, ਇਹਨਾਂ ਮਗਰੋਂ ਮਤਲਬ ਆਪਣੀ ਪੈਲੀ ਦਾ ਕਬਜ਼ਾ ਕੀਤਾ ਸੀ, ਸਾਨੂੰ ਪਤਾ ਨਹੀਂ ਸੀ।
ਅੱਛਾ, ਬੀਜਿਆ ਇਹਨਾਂ ਨੇ ਆ ਕਬਜ਼ਾ ਕਰਕੇ?
ਹਾਂ, ਇਹਨਾਂ ਕਬਜ਼ਾ ਕਰ ਲਿਆ ਸੀ ਧੱਕੇ ਨਾਲ ਮੁਲਾਜ਼ਮਾਂ ਦੇ ਸਿਰ ਤੇ ਵੀ ਮੱਖੂ ਵਾਲੇ ਅਸੀਂ ਦਰਖਾਸਤਾਂ ਦਿੰਦੇ ਰਹੇ, ਉਹਨਾਂ ਨੇ ਵੀ ਮਤਲਬ ਲੈ ਦੇ ਕੇ ਪੈਸੇ ਪੂਸੇ ਇਹਨਾਂ ਨੂੰ ਦਿੱਤੇ ਤੇ ਉਹਨਾਂ ਨੇ ਝੋਨਾ ਮੁਲਾਜ਼ਮਾਂ ਨੇ ਲਵਾਇਆ ਇਹਨਾਂ ਨੂੰ।
ਠੀਕ ਹੈ। ਠੀਕ ਹੈ।
ਹਾਂ, ਤੇ ਜਦੋਂ ਅਸੀਂ ਜ- ਜਾ ਕੇ ਦਰਖਾਸਤਾਂ ਦਿੰਦੇ ਸੀ ਤੇ ਵੀ ਸਾਡੀ ਉਹਨਾਂ ਸੁਣਾਈ ਨਹੀਂ ਕੀਤੀ। ਐਸਐਚਓ ਵੀ ਮੈਨੂੰ ਮਾੜਾ ਬੋਲਦਾ ਸੀ ਤੇ ਜਸਵੀਰ ਸਰ ਜਿਹੜਾ ਉਹ ਵੀ ਪੁਲਿਸ ਵਾਲਾ, ਉਹ ਵੀ ਮੈਨੂੰ ਮਾੜਾ ਬੋਲਦਾ ਸੀ, ਕਹਿੰਦਾ ਨਹੀਂ ਉਹਨਾਂ ਦੇ ਬਣਦੀ ਪੈਲੀ ਉਹਨਾਂ ਨੂੰ ਮੈਂ ਦਵਾਉਣੀ ਹੈ।
ਇਹ ਪੈਲੀ ਜਿਹੜੀ ਬਣਦੀ ਹੈ, ਗੱਲ ਕੀਤੀ ਜਾ ਰਹੀ ਹੈ, ਉਹ ਪੈਲੀ ਦੀ ਤੁਹਾਡੇ ਕੋਲ ਕੋਈ ਲਿਖਤ ਪੜਤ ਹੈਗੀ ਹੈ?
ਹਾਂਜੀ। ਹਾਂਜੀ, ਹੈਗੀ ਹੈ ਲਿਖਤ ਪੜਤ, ਮੇਰੇ ਘਰ ਵਾਲੇ ਦੇ ਨਾਂ ਹੈ ਜ਼ਮੀਨ।
ਠੀਕ ਹੈ।
ਹਾਂਜੀ।
ਤੇ ਜੇ ਲਿਖਤ ਪੜਤ ਤੁਹਾਡੇ ਨਾਂ ਤੇ ਫਿਰ ਉਹ ਕਿਉਂ ਕਬਜ਼ਾ ਕਰ ਰਹੇ ਨੇ?
ਬਸ ਇਹ ਪੁਲਿਸ ਵਾਲਿਆਂ ਦੇ ਸਿਰ ਤੇ ਨਾ ਕਬਜ਼ਾ ਕੀਤਾ ਸੀ। ਸਾਨੂੰ ਤਾਂ ਅੱਗੇ ਵੀ ਦੋ ਤਿੰਨ ਵਾਰੀ ਮੁੰਡੇ ਇਹਨਾਂ ਲਿਆ ਕੇ ਗਲ ਪਵਾਏ ਸੀ, ਕਹਿੰਦੇ ਅਸੀਂ ਤੁਹਾਨੂੰ ਮਾਰ ਕੇ ਤੇ ਅਸੀਂ ਪੈਲੀ ਦਾ ਕਬਜ਼ਾ ਕਰਨਾ ਹੈ, ਤੇ ਉਹ ਗੱਲ ਹੀ ਇਹਨਾਂ ਕਰਤੀ ਸੀ, ਕਬਜ਼ਾ ਕੀਤਾ।
ਤੁਸੀਂ ਮਾਵਾਂ ਧੀਆਂ ਹੀ ਰਹਿੰਦੀਆਂ, ਇਹ ਤੁਹਾਡੇ ਘਰ ਵਾਲਾ?
ਘਰ ਵਾਲਾ ਮੇਰਾ ਕਦੇ ਰਹਿੰਦਾ ਕਦੇ ਨਹੀਂ ਹੁੰਦਾ, ਉਹਦੇ ਦਿਮਾਗੀ ਮ- ਹਾਲਤ ਠੀਕ ਨਹੀਂ ਗੀ। ਤੇ ਅਸੀਂ ਮਾਵਾਂ ਤੇ ਰਹਿੰਦੀਆਂ ਤੇ ਦੋ ਮੇਰੇ ਬੱਚੇ ਆ ਛੋਟੇ ਮੁੰਡੇ, ਉਹ ਤਾਂ ਜਮਾਂ ਹੀ ਛੋਟੇ ਆ।
ਅਸੀਂ ਦੋਨੇ ਜ਼ਿਆਦਾ ਰਹਿੰਦੇ ਤੇ ਇਹਨਾਂ ਅਸੀਂ ਮਾੜਾ ਜਿਹਾ ਇਹੋ ਹੀ ਰੋਕਿਆ ਸੀ ਵੀ ਝੋਨਾ ਨਾ ਵੱਢੋ, ਤੇ ਮੈਨੂੰ ਵੀ ਇਹਨਾਂ ਗਲ ਮੇਰੇ ਵੀ ਪੈ ਗਏ ਤੇ ਮੇਰੀ ਕੁੜੀ ਨੂੰ ਵੀ ਘਰੋਂ ਖਿੱਚ ਕੇ ਵੀ ਮਤਲਬ ਲੈ ਕੇ ਤੇ ਸੱਟਾਂ ਲਾਈਆਂ ਇਹਨਾਂ।
ਇਹਦੀ ਕੋਈ ਵੀਡੀਓ ਵਗੈਰਾ ਤੁਸੀਂ ਬਣਾਈ ਕੋਈ?
ਹਾਂਜੀ, ਵੀਡੀਓ ਹੈਗੀ ਹੈ ਸਾਡੇ ਕੋਲ।
ਠੀਕ ਹੈ।
ਹਾਂਜੀ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕੋਈ ਅਹ ਕਿਵੇਂ ਲੱਗਦਾ ਕਿ ਅਹ ਪੁਲਿਸ ਵਾਲਿਆਂ ਦੀ ਇਕੱਲੀ ਸ਼ੈ ਹੈ ਜਾਂ ਕੋਈ ਸਿਆਸੀ ਸ਼ੈ ਹੈ?
ਹਾਂਜੀ, ਇਹਨਾਂ ਦੇ ਮਗਰ ਕੋਈ ਹੱਥ ਹੈਗਾ ਕਿਸੇ ਦਾ, ਪੁਲਿਸ ਵਾਲਿਆਂ ਦਾ ਵੀ ਹੈਗਾ ਵੀ। ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਇਹਨਾਂ ਨੂੰ ਅਸੀਂ ਦਵਾਉਣੀ ਪੈਣੀ। ਤੇ ਜਦੋਂ ਮੈਂ ਗਈ ਕੰਪਲੇਂਟ ਉੱਥੇ ਦਿੱਤੀ ਦਰਖਾਸਤ ਵੀ ਮਤਲਬ ਮਖੂ ਥਾਣੇ, ਤੇ ਮੇਰੇ ਕੋਲ ਪੈਸੇ ਮੰਗਦੇ ਸੀ।
ਅੱਛਾ।
ਕਹਿੰਦੇ ਲੱਖ ਦੋ ਦੇ ਦੇ ਤੇ ਕਹਿੰਦੇ ਤੈਨੂੰ ਬੁਲਾ ਦੇਵਾਂਗੇ। ਮੈਂ ਕਿਹਾ ਮੈਂ ਆਪ ਦਿਹਾੜੀ ਕਰਨ ਵਾਲੀ ਗਈ ਹਾਂ, ਮੈਂ ਤੁਹਾਨੂੰ ਕਿੱਥੋਂ ਪੈਸੇ।
ਦੋ ਕਨਾਲਾਂ ਜਗ੍ਹਾ ਸਾਰੀ, ਤੁਸੀਂ ਦਿਹਾੜੀ ਕਰਦੇ ਹੋ, ਲੱਖ ਦੋ ਲੱਖ ਦੇ ਕੇ ਤੇ ਉਹ ਉਨੀ ਦੀ ਤੇ ਜਗ੍ਹਾ ਹੀ ਉਹ।
ਹਾਂਜੀ। ਹਾਂ, ਅਸੀਂ ਕਿਹਾ ਸੀ, ਮੈਂ ਕਿਹਾ ਅਸੀਂ ਤਾਂ ਮਿਹਨਤੀ ਹੈਗੇ ਆ ਵੀ ਬਾਹਰ ਅੰਦਰ ਕੰਮ ਕਰਨ ਚਲੇ ਜਾਈਏ, ਵੀ ਸਾਡੇ ਕੋਲ ਪੈਸੇ ਨਹੀਂ ਇੰਨੇ ਹੈਗੇ। ਤੇ ਉਹ ਮੁਲਾਜ਼ਮ ਜਿਹੜੇ ਜਸਵੀਰ ਸ- ਉਹ ਵੀ ਉਹਨੇ ਮੈਨੂੰ ਝਿੜਕਾਂ ਝੁੜਕਾਂ ਦਿੱਤੀਆਂ ਨੇ ਇੱਕ ਦੋ ਵਾਰੀ।
ਕਿਹੜੀ ਗੱਲੋਂ?
ਬਸ ਐਵੇਂ ਹੀ ਉਹ ਮਾੜੀਆਂ ਚੰਗੀਆਂ ਗੱਲਾਂ ਹੀ ਕਰਦਾ ਸੀ ਮੈਨੂੰ। ਤੇ ਇੱਥੋਂ ਮੈਨੂੰ ਜਦੋਂ ਮੇਰੀ ਦਰਖਾਸਤ ਉਹਦੇ ਕੋਲ ਜਾਂਦੀ ਸੀ, ਉਹ ਮੈਨੂੰ ਮਾੜਾ ਬੋਲਦਾ ਸੀ। ਉਹਨਾਂ ਕੋਲ ਪੈਸੇ ਉਹਨੇ ਪਤਾ ਨਹੀਂ ਖਾਦੇ ਹੋਏ ਸੀ ਤੇ ਮੇਰੀ ਸੁਣਾਈ ਨਹੀਂ ਹੋਈ। ਕਿੰਨੀਆਂ ਦਰਖਾਸ਼ਾਂ ਮੈਂ ਥਾਣੇ ਦਿੱਤੀਆਂ ਨੇ, ਕੋਈ ਸੁਣਾਈ ਨਹੀਂ ਹੋਈ ਸੀ ਸਾਡੀ।
ਹਾਂ, ਜਿਵੇਂ ਕਿ ਕਲਯੁੱਗ ਕਲਯੁੱਗ ਦੇ ਵਿੱਚ ਜਿਵੇਂ ਕਿ ਆਪਾਂ ਨੂੰ ਪਤਾ ਹੈ ਜਿਹੜਾ ਕਿ ਖੂਨ ਚਿੱਟੇ ਹੋ ਰਹੇ ਨੇ, ਤੇ ਉਸੇ ਦੇ ਤਹਿਤ ਜਿਹੜੇ ਕਿ ਇਹ ਦਰਾਣੀਆਂ ਜਠਾਣੀਆਂ ਨੇ ਤੇ ਜਠਾਣੀ ਵੱਲੋਂ ਜਿਹੜਾ ਇਹਨਾਂ ਦੀ ਜ਼ਮੀਨ ਦੇ ਉੱਤੇ ਦਿਹਾੜੀ ਕਰਦੇ ਨੇ, ਉਹਨਾਂ ਦੀ ਜ਼ਮੀਨ ਦੇ ਉੱਤੇ ਜਿਹੜਾ ਕਿ ਕਬਜ਼ਾ ਕੀਤਾ ਗਿਆ, ਉਸ ਦਾ ਝੋਨਾ ਜਿਹੜਾ ਪੁਲਿਸ ਵੱਲੋਂ ਆਪਣੇ ਕੋਲ ਖੜ ਕੇ ਜਿਹੜਾ ਕਿ ਬੀਜ- ਬਜਾਇਆ ਗਿਆ। ਤੇ ਹੁਣ ਜਿਹੜਾ ਝੋਨਾ ਜਦੋਂ ਵੱਢਣ ਦੀ ਵਾਰੀ ਆਈ ਹੈ ਤੇ ਇਹ ਜੇ ਆਪਣੀ ਜ- ਜ਼ਮੀਨ ਦੇ ਵਿੱਚ ਝੋਨਾ ਵੱਢਦੇ ਨੇ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ। ਬਾਪੂ ਜੀ, ਤੁਹਾਡੀ ਇਹ ਗੁੱਡੀ ਕੀ ਲੱਗਦੀ ਹੈ?
ਮੇਰੀ ਕੋਈ ਲੜਕੀ ਹੈ।
ਅੱਛਾ।
ਹਾਂਜੀ।
ਕਿੰਨੇ ਸਾਲ ਹੋ ਗਏ ਇਹਦੇ ਵਿਆਹ ਨੂੰ?
ਇਹ ਸੋਲਾਂ ਸਤਾਰਾਂ ਸਾਲ ਹੋ ਗਏ ਨੇ।
ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਸੁਲਤਾਨ ਵਾਲਾ, ਥਾਣਾ ਹਰਫ ਕੇ।
ਠੀਕ ਹੈ, ਹਰਫ ਕੇ ਰਹਿੰਦੇ ਹੋ ਤੁਸੀਂ।
ਹਾਂਜੀ ਹਾਂਜੀ।
ਤੇ ਇਹ ਕੀ ਮਸਲਾ ਕੀ ਹੈਗਾ, ਕਿਉਂ ਨਹੀਂ ਸੁਣਵਾਈ ਹੋ ਰਹੀ ਹੈ?
ਸੁਣਾਈ ਜੀ, ਉਹ ਥਾਣੇਦਾਰ ਨੂੰ ਅਸੀਂ ਮੈਂ ਕਿਹਾ ਸੀ ਸੁਖਬੀਰ ਸਿੰਘ ਨੂੰ, ਉਹ ਆਂਦਾ ਵੀ ਜਿਹਦੀ ਲਾਠੀ ਉਸ ਕੀ ਭੈਂਸ।
ਹੂੰ।
ਮੈਂ ਕਿਹਾ ਵੀ ਇਸ ਪੈਲੀ ਤਾਂ ਮੇਰੀ ਕੁੜੀ ਦੀ ਏ ਤੇ ਤੂੰ ਕਾਗਜ਼ ਵਿਖਾ ਦੇ ਤੇ ਮੈਂ ਉਹਨੂੰ ਵਾ ਦੇਣਾ। ਅਖੇ ਇਹ ਮੈਂ ਨਹੀਂ ਕਰ ਸਕਦਾ। ਆਂਦਾ ਵੀ ਝੋਨਾ ਉਹਨਾਂ ਲਾ ਲਿਆ, ਮਾਲਕ ਉਹ ਨੇ। ਮੈਂ ਕਿਹਾ ਵੀ ਅਸੀਂ ਤੇਰੇ ਤੇ ਕੋ- ਕੋਈ ਦਰਖਾਸ਼ਾਂ ਦੇਣੇ। ਫਿਰ ਮੈਂ ਪੰਜ ਸੱਤ ਕੁੜੀ ਦੇ ਨਾਂ ਦੀਆਂ ਦਰਖਾਸ਼ਾਂ ਕੁੜੀ ਨੂੰ ਜਾ ਕੇ ਐਸਐਸਪੀ ਸਾਹਿਬ ਦੇ ਪੇਸ਼ ਹੋਇਆ, ਉਹਨਾਂ ਇਨਕੁਆਰੀ ਲਾਤੀ ਡੀਐਸਪੀ ਸਾਹਿਬ ਜੀਰਾ ਦੀ। ਜੀਰੇ ਡੀਐਸਪੀ ਸਾਹਿਬ ਨੇ ਫਿਰ ਐਸਐਚਓ ਦੇ ਵੱਲ ਮਖੂ ਭੇਜ ਦਿੱਤੀ ਤੇ ਉਸ ਐਸਐਚਓ ਨੇ ਕੋਈ ਸੁਣਾਈ ਨਹੀਂ ਕੀਤੀ। ਸਾਡੀ ਤਾਂ ਗੱਲ ਸੁਣਦਾ ਹੀ ਨਹੀਂ, ਪਤਾ ਨਹੀਂ ਸਾਡੇ ਨਾਲ ਕੀ ਕਿਹੜਾ ਉਹਨੇ ਵੈਰ ਰੱਖਿਆ ਵਾ ਹੈ।
ਨਹੀਂ, ਜਿਸਕੀ ਲਾਠੀ ਉਸਕੀ ਭੈਂਸ ਕਹੀ ਜਾਂਦਾ ਹੈ, ਜਿੰਨੇ ਝੋਨਾ ਲਾ ਲਿਆ ਉਹਦੀ ਪੈਲੀ ਹੋ ਗਈ।
ਹਾਂਜੀ
ਇਹ ਤਾਂ ਕੱਲ ਨੂੰ ਜਿੱਥੇ ਮਰਜ਼ੀ ਕੋਈ ਕਬਜ਼ਾ ਕਰ ਲਵੇ।
ਹਾਂਜੀ। ਇਹ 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 ਤਾਂ ਮਖੂ ਵਾਲੀ ਪੁਲਿਸ ਨਾ, ਇਹ ਤਾਂ ਹਰ ਹਰੇਕ ਗਰੀਬ ਦੀ ਪੈਲੀ ਬ- ਇਸ ਤਰ੍ਹਾਂ ਅ, ਬੁਲਾ ਦੇਣਗੇ, ਕਬਜ਼ੇ ਕਰਾ ਦੇਣਗੇ। ਇਹ ਬਹੁਤ ਅਤਿਆਚਾਰ ਕੀਤੀ ਖੜੇ ਨੇ। ਅਸੀਂ ਡੀਜੀਪੀ ਤੱਕ ਵੀ ਦਰਖਾਸਤਾਂ ਦਿੱਤੀਆਂ ਨੇ, ਸਾਡੀ ਕੋਈ ਸੁਣਾਈ ਨਹੀਂ ਇਹਨੇ ਕੀਤੀ ਮਖੂ ਵਾਲੇ ਐਸਐਚਓ ਨੇ।
ਤੇ ਉੱਤੋਂ ਕੋਈ ਤੁਸੀਂ ਕੋਈ ਹੋਰ ਜਿਹੜੀਆਂ ਇੱਕ ਸੌ ਅੱਠ ਅ, ਅਠਾਰਾਂ ਜਾਂ ਇੱਕ ਸੌ ਹੋਰ ਬਾਰਾਂ, ਉਹਨਾਂ ਤੇ ਕਾਲਾਂ ਨਹੀਂ ਕੀਤੀਆਂ?
ਇਹ ਇਹ- ਹਾਂਜੀ, ਇੱਕ ਬੜੀਆਂ ਕਾਲਾਂ ਕੀਤੀਆਂ ਨੇ। ਪੁਲਿਸ ਫਿਰੋਜ਼ਪੁਰ ਆਉਂਦੀ ਏ, ਮੌਕਾ ਵੇਖ ਕੇ ਮੁੜ ਜਾਂਦੀ ਏ। ਉਸ ਟਾਈਮ ਇਹ ਭੱਜ ਭੁੱਜ ਜਾਂਦੇ ਨੇ। ਫਿਰ ਜਦੋਂ ਚਲੇ ਜਾਂਦੇ ਨੇ ਪੁਲਿਸ, ਫਿਰ ਦੁਬਾਰਾ ਆ ਜਾਂਦੇ ਨੇ, ਫਿਰ ਅਸੀਂ ਕਾਲ ਕੁੜੀ ਕਰਦੀ ਏ, ਫਿਰ ਆ ਜਾਂਦੇ ਨੇ। ਬਸ ਸਾਡੀ ਤਾਂ ਇਹੀ ਚਾਲਾਂ ਲੱਗੀਆਂ ਖੜੀਆਂ ਨੇ, ਕਦੇ ਸੱਦ ਲਿਆ ਕਦੇ।
ਮਤਲਬ ਆਉਂਦੇ ਆਉਂਦੇ ਤੇ ਆਪਦੇ ਆਪ ਰਿਪੋਰਟ ਬਣਾ ਕੇ ਭੇਜ ਦਿੰਦੇ, ਤੁਹਾਡੀ ਰਿਪੋਰਟ ਨਹੀਂ ਬਣਾਉਂਦੇ ਕੋਈ ਵੀ, ਤੁਹਾਡੇ ਕੋਈ ਬਿਆਨ ਨਹੀਂ ਹੁੰਦੇ ਗੇ।
ਸਾਡੀ ਸਾਡੀ ਨਹੀਂ ਕੋਈ ਰਿਪੋਰਟ, ਨਾ ਕੋਈ ਬਿਆਨ ਨਹੀਂ ਲੈਂਦੇ ਜੀ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਹੈ ਵੀ ਸਾਡੇ ਕੁੜੀ ਦੀ ਪੈਲੀ ਛਡਾਈ ਜਾਵੇ ਤੇ ਸੁਖਵੀਰ ਤੇ ਜਿਹੜਾ ਐਸਓਚਓ ਹੈ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਇਹ ਇਹ ਨੌਕਰੀ ਕਰਨ ਦੇ ਲਾਇਕ ਦੇ ਹੀ ਨਹੀਂ। ਸਾਡੇ ਕਾਗਜ਼, ਸਾਡੀ ਪੈਲੀ ਸਾਡੇ ਨਾਂ ਤੇ ਦੂਜੇ ਗੁਆਂਢੀਆਂ ਨੂੰ ਧੱਕੇ ਨਾਲ ਵਲਾ ਕੇ ਦੱਸੋ ਕਬਜ਼ਾ ਕਰਾਈ ਬੈਠੇ ਨੇ। ਇਹ ਕੋਈ ਨਿਆਂ ਹੈ ਕੋਈ ਕਿਸੇ ਕਿਸਮ ਦਾ?
ਕਾਗਜ਼ ਹੈਗੇ ਤੁਹਾਡੇ ਕੋਲ?
ਹਾਂਜੀ, ਕੋਲ ਨੇ ਜੀ।
ਦਿਖਾਓ ਜਰਾ। ਜਿਵੇਂ ਕਿ ਇਹਨਾਂ ਵੱਲੋਂ ਰਜਿਸਟਰੀ ਦੱਸੀ ਜਾ ਰਹੀ ਕਿ ਰਜਿਸਟਰੀ ਇਹਨਾਂ ਦੇ ਨਾਂ ਤੇ ਹੈ, ਪਰ ਫਿਰ ਵੀ ਪੁਲਿਸ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ, ਧੱਕੇ ਦੇ ਨਾਲ ਜਿਹੜੀ ਇਹਨਾਂ ਦੀ ਪੈਲੀ ਦੇ ਉੱਤੇ ਕ- ਜਠਾਣੀ ਵੱਲੋਂ ਉਹਨਾਂ ਦੀ ਅਹ, ਧੱਕਾ ਕਰਕੇ ਉਹਨਾਂ ਨੂੰ ਤੇ ਇਹ ਜਿਹੜੀ ਅਹ, ਝੋਨਾ ਬਜਾਇਆ ਗਿਆ ਤੇ ਉਹਨਾਂ ਨੂੰ ਮਾਲਕ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ। ਆ ਜਿਹੜੇ ਇੱਕ ਰਜਿਸਟਰੀ ਹੈ, ਆਹ ਤੁਹਾਨੂੰ ਮੈਂ ਦਿਖਾਨਾ ਜਿਹੜਾ ਕਿ ਜ਼ੂਮ ਕਰਕੇ ਇੱਥੇ ਕੋਲ, ਤੇ ਇਹ ਜਿਹੜੀ ਰਜਿਸਟਰੀ ਹੈ ਉਸੇ ਪੈਲੀ ਦੀ ਦੋ ਕਨਾਲਾਂ ਜਿਹੜੀ ਪੈਲੀ ਹੈ ਉਹਦੀ ਇਹ ਰਜਿਸਟਰੀ ਹੈ, ਜਿਹੜੀ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਜਿਹੜਾ ਕਿ ਇਹ ਨੰਬਰ ਨੇ ਬੱਤੀ ਸੌ ਪੰਜਾਹ, ਜਿਹੜਾ ਕਿ ਤਿੰਨ ਲੱਖ ਪੱਚੀ ਹਜ਼ਾਰ ਦੇ ਵਿੱਚ ਜਿਹੜੀ ਅ, ਰਜਿਸਟਰੀ ਕੀਤੀ ਗਈ ਹੈ, ਡੇਟ ਲੱਗੀ ਹੋਈ ਹੈ। ਰ- ਰਕਬਾ ਜਿਹੜਾ ਹੈ ਮ- ਪੀਰ ਮੁਹੰਮਦ ਰੂਰਲ ਏਰੀਆ, ਇਹ ਨਾਮ ਕਹਿੰਦੇ ਪੈਂਦੀ ਪਈ ਹੈ
ਚਾਨਣ ਸਿੰਘ, ਚਾਨਣ ਸਿੰਘ ਪੁੱਤਰ ਮੰਤਾ ਸਿੰਘ।
ਚਾਨਣ ਸਿੰਘ ਪੁੱਤਰ ਮਹੰਤਾ ਸਿੰਘ ਦੇ ਨਾਮ ਤੇ ਜਿਹੜੀ ਹੈ ਰਜਿਸਟਰੀ ਹੈ ਇਹ।
ਤੇ ਆ ਗਰਦੌਰੀ ਵੀ ਹੈ।
ਤੇ ਕਿੱਡੀ ਮਾੜੀ ਗੱਲ ਹੈ ਜਿਹੜੀ ਕਿ ਪੁਲਿਸ ਵੱਲੋਂ ਜਿਹੜਾ ਕਿ ਇਹ ਇਨਸਾਫ ਇਹਨਾਂ ਨੂੰ ਦੇਣਾ ਚਾਹੀਦਾ, ਪਰ ਇਹਨਾਂ ਨਾਲ ਜਿਹੜਾ ਕਿ ਧੱਕਾ ਕੀਤਾ ਜਾ ਰਿਹਾ, ਕਿਹਦੀ ਸ਼ਹਿ ਤੇ ਕੀਤਾ ਜਾ ਰਿਹਾ, ਕੀ ਗੱਲਬਾਤ ਹੈ, ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਏਗੀ, ਇਹ ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਆ। ਕੀ ਕਹਿਣਾ ਚਾਹੁੰਦੇ ਨੇ ਤੇ ਕਿਉਂ ਇਹਨਾਂ ਦੀ ਪੈਲੀ ਦੇ ਉੱਪਰ ਜਿਹੜਾ ਆ ਉਹ ਉਸ ਪਰਿਵਾਰ ਵੱਲੋਂ ਜਿਹੜਾ ਕਿ ਝੋਨਾ ਬੀਜਿਆ ਗਿਆ ਤੇ ਕੱਟਣ ਕਿਉਂ ਨਹੀਂ ਦਿੱਤਾ ਜਾ ਰਿਹਾ। ਮੰਦਰ। ਦੋਸਤੋ, ਅਸੀਂ ਗੱਲਬਾਤ ਕੀਤੀ ਬਿੰਦਰ ਕੌਰ ਨਾਲ, ਜਿਹੜੀ ਕਿ ਪੀਰ ਮੁਹੰਮਦ ਦੀ ਰਹਿਣ ਵਾਲੀ ਹੈ, ਤੇ ਉਸ ਵੱਲੋਂ ਜਿਹੜੀ ਕਿ ਆਪਣੀ ਹੱਡਬੀਤੀ ਦੱਸੀ ਗਈ ਹੈ ਕਿ ਉਸ ਦੇ ਨਾਲ ਧੱਕਾ ਕੀਤਾ ਜਾਇਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਜਿਹੜਾ ਕਿ ਉਹ ਵੀ ਉਹਦਾ ਸਾਥ ਨਹੀਂ ਦੇ ਰਿਹਾ। ਏਐਸਆਈ ਸੁਖਬੀਰ ਸਿੰਘ ਸੀਗੇ ਜਿਹੜੇ ਉੱਥੇ ਗਏ, ਉਹਨਾਂ ਨੇ ਤਰਫਦਾਰੀ ਦੱਸਿਆ ਕਿ ਤਰਫਦਾਰੀ ਜਿਹੜੀ ਦੂਸਰੀ ਧਿਰ ਦੀ ਕਰ ਰਹੇ ਨੇ, ਪਰ ਅਸੀਂ ਹੁਣ ਦੂਸਰੀ ਧਿਰ ਨੂੰ ਵੀ ਕਵਾਂਗੇ ਜੇ ਉਹ ਆਪਣਾ ਪੱਖ ਦੇਣਾ ਚਾਹੁੰਦੇ ਆ ਤੇ ਸਾਡੇ ਚੈਨਲ ਨਾਲ ਜ਼ਰੂਰ ਸੰਪਰਕ ਕਰਨ ਤੇ ਆਪਦਾ ਪੱਖ ਰੱਖ ਸਕਦੇ ਆ। ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦੀ ਹੈ, ਇਸ ਦੀ ਜਾਂਚ ਜੇ ਹੋਏਗੀ ਤੇ ਅੱਗੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਦੀਪਕ ਭਾਰਗੋ, Real News ਜੀਰਾ।